ਉਹ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਨਤਮਸਤਕ ਹੋ ਕੇ ਜੋ ਸਿੰਘ ਸਾਹਿਬਾਨਾਂ ਵੱਲੋਂ ਸੇਵਾ ਲੱਗੀ ਆ, ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ, ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਉਹ ਸੇਵਾ ਅਸੀਂ ਸਾਰਿਆਂ ਨੇ ਉਹਦੀ ਸ਼ੁਰੂਆਤ ਆਰੰਭ ਕੀਤੀ ਆ, ਸੇਵਾ ਕਰਨ ਦਾ ਮੌਕਾ ਮਿਲਿਆ। ਦਾਸ ਮਹਿਸੂਸ ਕਰਦਾ ਕਿ ਵੇਖੋ, ਅਸੀਂ ਦੁਨੀਆਦਾਰੀ ਜੀਵ ਆ, ਭੁੱਲਣਹਾਰ ਆ, ਕਲਯੁਗੀ ਜੀ ਆ, ਸਾਡੇ ਤੋਂ ਪਰਫੈਕਟ ਤਾਂ ਹੈ ਨਹੀਂ ਜੀ। ਸਾਡੇ ਤੋਂ ਜ਼ਿੰਦਗੀ 'ਚ ਕੰਮ ਕਰਦਿਆਂ ਵਿਚਰਦਿਆਂ ਅਨੇਕਾਂ ਹੀ ਢਿੱਲਾਂ ਭੁੱਲਾਂ ਹੋ ਜਾਂਦੀਆਂ ਨੇ। ਸੋ ਅਸੀਂ ਗੁਰੂ ਸਾਹਿਬ ਬਖਸ਼ੰਦ ਨੇ ਤੇ ਅਸੀਂ ਤਾਂ ਖਿਨ ਖਿਨ ਭੁੱਲਣਹਾਰ ਹਾਂ। ਔਰ ਗੁਰੂ ਘਰ ਦਾ ਗੋਲਾ, ਗੁਰੂ ਘਰ ਦਾ ਝਾੜੂ ਬਰਦਾਰ ਹੋਣ ਦੇ ਨਾਤੇ ਦਾਸ ਇਹ ਮਹਿਸੂਸ ਕਰਦਾ ਹੈ ਕਿ ਜਿਹੜਾ ਗੁਰੂ ਸਾਹਿਬ ਦੇ ਚਰਨਾਂ 'ਚ ਆ ਕੇ ਗੁਰੂ ਸਾਹਿਬ ਦੇ ਚਰਨ ਪਰਸਦਾ, ਸੱਚੇ ਦਿਲੋਂ ਨਤਮਸਤਕ ਹੁੰਦਾ, ਢਹਿ ਪੈਂਦਾ ਹੈ ਤੇ ਗੁਰੂ ਸਾਹਿਬ ਕਿਰਪਾ ਵੀ ਕਰਦੇ। ਅਸੀਂ ਤਾਂ ਬਾਰ-ਬਾਰ ਮੈਂ ਤੁਹਾਨੂੰ ਕਹਿਣਾ ਜੀ, ਇੱਕ ਵਾਰੀ ਨਹੀਂ ਲੱਖਾਂ ਵਾਰੀ ਮੇਰੀ ਦਾਸ ਦੀ ਇਹੀ ਅਰਦਾਸ ਰਹੂਗੀ ਕਿ ਅਸੀਂ ਭੁੱਲਣਹਾਰ ਹਾਂ ਔਰ ਗੁਰੂ ਸਾਹਿਬ ਸਮੱਤ ਬਖਸ਼ਣ ਔਰ ਗੁਰੂ ਸਾਹਿਬ ਬਖਸ਼ਿੰਦ ਨੇ ਔਰ ਗੁਰੂ ਦੇ ਚਰਨਾਂ ਚੋਂ ਪ੍ਰੇਰਨਾ ਲੈ ਕੇ, ਸਮੱਤ ਲੈ ਕੇ, ਗੁਰੂ ਦੇ ਚਰਨ ਪਰਸ ਕੇ, ਗੁਰੂ ਦੀ ਧੂੜ ਮਸਤਕ ਲਾ ਕੇ ਚਰਨਾਂ ਦੀ ਦਾਸ ਆਪ ਦਾ ਜ਼ਿੰਦਗੀ ਬਤੀਤ ਕਰਨਾ ਚਾਹੁੰਦਾ, ਕਿਉਂਕਿ ਇਹ ਸਿਆਸੀ ਨਾ ਸਿਆਸੀ is one part, main ਮਕਸਦ ਹੈ ਲੋਕ ਸੁਖੀਏ ਪਰਲੋਕ ਸੁਹੇਲੇ। ਇਸ ਲਈ ਉਹ ਸੋਚ ਨਾਲ ਗੁਰੂ ਕਿਰਪਾ ਕਰ ਦੇਣ, ਇੱਕ ਜੀਵਨ ਔਖਾ ਸੌਖਾ ਲੰਘ ਜਾਵੇ ਤੇ ਗੁਰੂ ਦੇ ਨਾਲ ਗੁਰੂ ਬਖਸ਼ ਦੇਣ।
ਤੁਸੀਂ ਸਭ ਸਿੰਘ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਏਕਤਾ ਦਾ ਵੀ ਆਦੇਸ਼ ਦਿੱਤਾ ਹੈ, ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਇੱਕ ਪੂਰਾ ਜਿਹੜਾ ਪਲਾਨ ਹੈ ਉਹ ਵੀ ਦੱਸਿਆ ਹੈ।
ਚਲੋ ਅੱਜ ਨਾ ਜੀ ਜਿੰਨਾ ਚਿਰ ਤਾਂ ਸੇਵਾ ਚੱਲਦੀ ਆ ਉਸ ਵੇਲੇ ਉੱਥੇ ਤੱਕ ਤਾਂ ਹਲੇ ਕੋਈ ਗੱਲ ਦੀ ਫਾਇਦਾ ਨਹੀਂ ਟਿੱਪਣੀ ਕਰਨ ਦਾ। ਸਿੰਘ ਸਾਹਿਬ ਦੇ ਆਦੇਸ਼ ਨੇ, ਸਤ ਵਚਨ ਹੈ ਔਰ ਸ਼੍ਰੋਮਣੀ ਅਕਾਲੀ ਦਲ ਤਗੜਾ ਹੋਵੇ, ਰੀਜਨਲ ਪਾਰਟੀ ਤਗੜੀ ਹੋਵੇ, ਪੰਜਾਬ ਦੇ ਲੋਕਾਂ ਦੀ ਆਵਾਜ਼ ਤਗੜੀ ਹੋਵੇ, ਭਾਈਚਾਰਕ ਸਾਂਝ, ਬਾਰਡਰ ਸਟੇਟ, ਅਮਨ ਸ਼ਾਂਤੀ ਕਾਨੂੰਨ ਬਹਾਲ ਰਵੇ ਔਰ ਕੇਂਦਰ 'ਚ ਬੈਠੀਆਂ ਨੈਸ਼ਨਲ ਪਾਰਟੀਆਂ ਦਿੱਲੀ 'ਚ ਬਹਿ ਕੇ ਉਹ ਇਹ ਜਿਹੀ ਸਾਜ਼ਿਸ਼ ਨਾ ਕੋਈ ਰਚਨ ਜਿਹਦੇ ਨਾਲ ਸੂਬੇ ਦੀ ਆਵਾਜ਼ ਜਾਂ ਰੀਜਨਲ ਪਾਰਟੀ ਕਮਜ਼ੋਰ ਹੋਵੇ। ਇਸ ਲਈ ਸਾਰਿਆਂ ਨੂੰ ਸਿਰ ਜੋੜ ਕੇ ਆਪਣੇ ਗਿਲੇ ਸ਼ਿਕਵੇ ਵੈਰ ਵਿਰੋਧ ਭੁਲਾ ਕੇ should work for the people of Punjab, Punjab ਦੇ ਲੋਕਾਂ ਲਈ ਕੰਮ ਕਰਨਾ।
ਦੇਖੋ, ਅਸੀਂ ਤਾਂ 5-4 ਸਾਲ ਦੇ ਕੋਸ਼ਿਸ਼ ਕਰ ਰਹੇ ਸੀ ਕਿ ਸਾਨੂੰ ਆਪ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਉਣਾ ਚਾਹੀਦਾ। ਜਦੋਂ ਸਾਡੀ ਕੋਈ ਸੁਣਵਾਈ ਨਾ ਹੋਈ, ਫਿਰ ਅਸੀਂ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੇਨਤੀ ਕੀਤੀ ਕਿ ਜੇ ਇੱਦਾਂ ਦਾ ਕਰਕੇ ਸਾਡੀ ਸਰਕਾਰ ਦੇ ਵਿੱਚ ਬੜੇ ਵੱਡੇ ਬੱਜਰ ਗੁਨਾਹ ਹੋਏ ਨੇ, ਉਹ ਗੁਨਾਹਾਂ ਦੇ ਕਰਕੇ ਅਸੀਂ ਉਦੋਂ ਚੁੱਪ ਰਹੇ। ਉਦੋਂ ਅਸੀਂ ਬਹੁਤਾ ਵਿਰੋਧ ਨਹੀਂ ਕੀਤਾ ਜਾਂ ਕੁਛ ਹੋਰ ਨਹੀਂ ਕੀਤਾ, ਪਰ ਅਸੀਂ ਤੁਹਾਡੇ ਕੋਲ ਫਰਿਆਦ ਲੈ ਕੇ ਆਏ। ਉਹ ਫਰਿਆਦ ਦੀ ਬਦੌਲਤ ਉਹਨਾਂ ਨੇ ਫਿਰ ਸਾਰਿਆਂ ਨੂੰ ਬੁਲਾਇਆ ਉੱਥੇ, ਬੁਲਾ ਕੇ ਸਾਨੂੰ ਮੌਕਾ ਵੀ ਦਿੱਤਾ। ਮੌਕਾ ਦੇ ਕੇ ਤੇ ਕੱਲ੍ਹ ਇਹ ਸਜ਼ਾ ਸੁਣਾਈ ਹੈ। ਕੱਲ੍ਹ ਸਜ਼ਾ ਸੁਣਾਈ ਹੈ, ਸਾਡੇ ਲਈ ਹੁਕਮ ਹੈ। ਜੋ ਹੁਕਮ ਉਹਨਾਂ ਨੇ ਕਰਤਾ, ਇਨ ਬਿਨ ਮੰਨਾਂਗੇ, ਐਜ it is ਅਸੀਂ ਕਰਾਂਗੇ। ਸਾਡੇ ਲਈ ਕੋਈ ਕਿੰਤੂ ਪਰੰਤੂ ਵਾਲੀ ਗੁੰਜਾਇਸ਼ ਨਹੀਂ ਹੈ ਕਿ ਅਸੀਂ ਕਹੀਏ ਵੀ ਐ ਨਹੀਂ, ਐ ਐ ਹੋਣਾ। ਨਹੀਂ, ਇਹ ਤਾਂ ਗੁਰੂ ਦਾ ਹੁਕਮ ਹੈ, ਗੁਰੂ ਦੇ ਘਰ ਦੇ ਵਿੱਚੋਂ ਹੁਕਮ ਆਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਹੋਇਆ, ਉਹ ਅਸੀਂ ਇਨ ਬਿਨ ਲਾਗੂ ਕਰਾਂਗੇ।
ਜਥੇਦਾਰ ਸਾਹਿਬ ਨੇ ਇਹ ਵੀ ਕਿਹਾ ਕਿ ਅਕਾਲੀ ਸੁਧਾਰ ਲਹਿਰ ਨੂੰ ਜਿਹੜਾ ਆਪਣਾ ਚੋਲਾ ਛੱਡ ਕੇ ਇਕੱਠੇ ਹੋਣਾ ਚਾਹੀਦਾ, ਅਕਾਲੀ ਦਲ ਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਹੈਗੀ ਹੈ।
ਜੋ ਹੁਕਮ ਕਰਨਗੇ ਇਨ ਬਿਨ, ਸਾਨੂੰ ਤਾਂ ਉਹ ਕਹਿਣਗੇ ਕਿ ਪਈ ਇਸ ਲਾਉਣੇ, ਪਈ ਇਸ ਵੀ ਲਾਵਾਂਗੇ। ਉਹ ਕਹਿਣਗੇ ਸਿਆਸਤ ਤੋਂ ਬਾਹਰ ਰਹਿਣਾ, ਬਾਹਰ ਵੀ ਰਹਾਂਗੇ। ਉਹ ਕਹਿਣਗੇ ਸਿਆਸਤ ਕਰਨੀ ਹੈ ਤਾਂ ਕਰਾਂਗੇ। ਜੋ ਉਹਦਾ ਹੁਕਮ ਇਨ ਬਿਨ ਲਾਗੂ ਹੋਊਗਾ। ਇਹ ਨਹੀਂ ਹੈ ਵੀ ਇੰਨਾ ਮੰਨ ਲਿਆ, ਇੰਨਾ ਛੱਡਤਾ, ਵੀ ਅੱਜ ਉਹਨਾਂ ਨੇ ਕਹਿੰਦਾ ਵੀ ਸੇਵਾ ਕਰਨੀ ਹੈ, ਅੱਜ ਸੇਵਾ ਕਰ ਲਈ ਤੇ ਇਸ ਤੋਂ ਬਾਅਦ ਗੱਲ ਖਤਮ ਹੈ। ਨਹੀਂ, ਬੰਜਰ ਗਲਤੀਆਂ ਹੋਈਆਂ ਨੇ, ਵੱਡੇ ਗੁਨਾਹ ਹੋਏ ਨੇ।
ਗਲਤੀਆਂ ਹੋਈਆਂ, ਗਲਤੀਆਂ ਹੋਈਆਂ ਸੀ।
ਅਸੀਂ ਤਾਂ ਲਿਖ ਕੇ ਦਿੱਤਾ ਇਹ ਕਿ ਜੀ ਬਹੁਤ ਵੱਡੇ ਗੁਨਾਹ ਹੋਏ ਨੇ, ਬੰਜਰ ਗੁਨਾਹ ਹੋਏ ਨੇ। ਪਰ ਇਹ ਵੀ ਅਸੀਂ ਕਿਹਾ ਕਿ ਸਾਡੀ ਉਹਦੇ 'ਚ ਕੋਈ ਇਨਵੋਲਵਮੈਂਟ ਹੈ ਨਹੀਂ, ਸਾਨੂੰ ਪੁੱਛਿਆ ਵੀ ਨਹੀਂ ਗਿਆ, ਸਾਨੂੰ ਪਤਾ ਵੀ ਹੈ ਨਹੀਂ ਸੀ। ਜੇ ਪਤਾ ਹੁੰਦਾ ਸ਼ਾਇਦ ਅਸੀਂ ਰੋਕ ਵੀ ਲੈਂਦੇ, ਪਰ ਨਹੀਂ ਸੀ। ਚਲੋ, ਇਹ ਕੁਦਰਤ ਕਰਦੀ ਹੈ ਪ੍ਰਮਾਤਮਾ।
ਇਹ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਰੱਬ ਦਾ ਹੁਕਮ ਹੈ, ਉਹ ਮੈਂ ਮੰਨ ਲਿਆ ਬਸ।
ਅੱਜ ਸੇਵਾ ਕੀਤੀ, ਕਿਦਾਂ ਲੱਗਾ ਜੀ?
ਬਹੁਤ ਅੱਛਾ ਲੱਗਿਆ ਜੀ, ਬਹੁਤ ਸੰਤੁਸ਼ਟੀ ਮਨ ਦੀ ਹੋਈ ਹੈ।
ਲੱਗਦਾ ਕਿ ਸਾਰੇ ਜਿਹੜੇ ਪਾਪ ਧੋਤੇ ਜਾਣਗੇ ਅੱਜ?
ਇਹ ਤਾਂ ਹੁਣ ਗੁਰੂ ਮਹਾਰਾਜ ਦੇ ਹੱਥ 'ਚ ਹੈ।
ਚਲੋ।